ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭੈਰੋ ਮਹੱਲਾ ਪੰਜਵਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਗਲੀ ਥੀਤ ਪਾਸ ਡਾਰ ਰਾਖੀ, ਅਸ਼ਟਮ ਥੀਤ ਗੋਵਿੰਦ ਜਨਮਾ ਸੀ।
ਹਾਂ, ਇਹ ਵੱਖਰਾ ਹੀ ਪਾਠ। ਅਸ਼ਟਮ ਥੀਤ, ਇੱਥੇ ਵਿਸਰਾਮ। ਗੋਵਿੰਦ ਜਨਮਾ ਸੀ, ਕਈ ਪਾਠੀ ਜਨ ਮਾਸੀ ਕਹਿ ਦਿੰਦੇ ਹਨ, ਉਹ ਤਾਂ ਬਿਲਕੁਲ ਗਲਤ ਹੈ। ਗੋਵਿੰਦ ਜਨਮਾ ਸੀ, ਇਸ ਤਰ੍ਹਾਂ ਬੋਲਣਾ, ਜਨਮਾਸੀ ਨਹੀਂ ਕਹਿਣਾ।
ਭਰਮ ਭੂਲੇ ਨਰ ਕਰਤ ਕਚਰਾਇਣ।
ਹਾਂ, ਇਹ ਜਿਹੜਾ ਨਰ ਪਦ ਹੈ ਇਹ ਦੇਹਲੀ ਦੀਪਕ ਹੈ, ਦੋਵੇਂ ਪਾਸੇ ਲੱਗ ਜੇਗਾ। ਭਰਮ ਭੂਲੇ ਨਰ ਕਰਤ ਕਚਰਾਇਣ, ਇਸ ਤਰ੍ਹਾਂ ਵੀ ਠੀਕ ਹੈ। ਭਰਮ ਭੂਲੇ ਨਰ ਇੱਥੇ ਵੀ ਲੱਗ ਜੇਗਾ, ਪਰ ਭੂਲੇ ਪਾਤੇ ਲਾਓ ਇਸ ਤਰ੍ਹਾਂ।
ਭਰਮ ਭੂਲੇ ਨਰ ਕਰਤ ਕਚਰਾਇਣ, ਜਨਮ ਮਰਨ ਤੇ ਰਹਿਤ ਨਾਰਾਇਣ। ਰਹਾਉ। ਕਰ ਪੰਜੀਰ ਖਵਾਇਓ ਚੋਰ, ਓਹ ਜਨਮ ਨਾ ਮਰੈ ਰੇ ਸਾਖਤ ਢੋਰ।
ਉਹ ਜਨਮ ਨਾ ਮਰੈ ਰੇ ਸਾਖਤ ਢੋਰ।
ਸਗਲ ਪਰਾਧ ਦੇਹ ਲੋ ਰੋਨੀ।
ਸਗਲ ਪਰਾਧ, ਇੱਥੇ ਵਿਸਰਾਮ। ਦੇ ਲੋ ਰੋਨੀ, ਦੋਵੇਂ ਹੋੜੇ ਬੋਲਨੇ ਆ। ਪਾਠੀ ਸਿੰਘ ਲਰੋਨੀ ਕਹਿ ਦਿੰਦੇ ਹਨ, ਇੱਕ ਲੱਲੇ ਦਾ ਹੋੜਾ ਹੀ ਛੱਡ ਦਿੰਦੇ ਹਨ। ਧਿਆਨ ਨਾਲ ਲੋ ਰੋਨੀ ਬੋਲਣਾ ਹੈ।
ਸੋ ਮੁਖ ਜਲਉ ਜੇਤ ਕਹੈ ਠਾਕੁਰ ਜੋਨੀ। ਜਨਮ ਨਾ ਮਰੈ ਨਾ ਆਵੈ ਨਾ ਜਾਏ, ਨਾਨਕ ਕਾ ਪ੍ਰਭ ਰਹਿਓ ਸਮਾਇ।
ਭੈਰਵ ਮਹੱਲਾ ਪੰਜਵਾ। ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜਾਂ ਐਸੇ ਬੁਝੀਆ।
ਬੁੱਝੀਆ ਥੋੜਾ ਜਿਹਾ ਕਸ ਕੇ ਬੋਲਣਾ, ਬੁਝੀਆ ਨਹੀਂ ਕਹਿਣਾ। ਭਉ ਨਹੀਂ ਲਾਗੈ ਜਾਂ ਐਸੇ ਬੁੱਝੀਆ।
ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਰਹਾਉ। ਸੋਇ ਅਚਿੰਤਾ ਜਾਗ ਅਚਿੰਤਾ, ਜਹਾ ਕਹਾਂ ਪ੍ਰਭ ਤੂੰ ਵਰਤੰਤਾ।
ਜਹਾ ਕਹਾਂ, ਇੱਥੇ ਵਿਸਰਾਮ। ਇੱਕ ਦੇ ਬਿੰਦੀ ਲੱਗੀ ਹੋਈ ਹੈ, ਇੱਕ ਦੇ ਜਹਾ ਦੇ ਬਿੰਦੀ ਹੈ ਨਹੀਂ, ਇਸ ਕਰਕੇ ਇਹ ਨਹੀਂ ਜਹਾਂ ਕਹਾਂ ਨਹੀਂ ਕਹਿ ਦੇਣਾ। ਪਹਿਲਾ ਜਹਾ ਹੈ, ਦੂਜਾ ਕਹਾਂ ਹੈ। ਜਹਾ ਕਹਾਂ ਪ੍ਰਭ ਤੂੰ ਵਰਤੰਤਾ।
ਜਹਾ ਕਹਾਂ ਪ੍ਰਭ ਤੂੰ ਵਰਤੰਤਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ।
ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ।
ਭੈਰੋ ਮਹੱਲਾ ਪੰਜਵਾ। ਵਰਤ ਨ ਰਹੋ ਨ ਮਹਿ ਰਮਦਾਨਾ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਵਰਤ ਨਾ ਰਹੋ, ਇੱਥੇ ਵਿਸਰਾਮ ਹੈ। ਨਾ ਮਹਿ ਰਮਦਾਨਾ, ਮਹਿ ਪਾਤੇ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ ਹੈ। ਨਾ ਮਹਿ ਰਮਦਾਨਾ। ਆਮ ਕਈ ਮਹਿਰ ਮਰਦਾਨਾ ਹੀ ਕਰ ਜਾਂਦੇ ਹਨ, ਉਹ ਤਾਂ ਬਹੁਤ ਗਲਤ ਹੈ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ। ਇਸ ਕਰਕੇ ਧਿਆਨ ਨਾਲ ਪਾਠ ਕਰਨਾ ਹੈ। ਵਰਤ ਨਾ ਰਹੋ ਨਾ ਮਹਿ ਰਮਦਾਨਾ। ਤਿਸ ਸੇਵੀ ਜੋ ਰਖੈ ਨਿਦਾਨਾ, ਏਕ ਗੁਸਾਈ ਅੱਲਾਹ ਮੇਰਾ, ਹਿੰਦੂ ਤੁਰਕ ਦੁਹਾਂ ਨੇਬੇਰਾ। ਇਹ ਵੀ ਪਾਠ ਹਿੰਦੂ ਤੁਰਕ, ਇੱਥੇ ਵਿਸਰਾਮ। ਦੁਹਾਂ ਨਬੀਰਾ ਨਹੀਂ ਕਹਿਣਾ, ਦੋਵੇਂ ਲਾਵਾਂ ਲਾ ਕੇ ਨੰਨੇ ਦੇ ਵੀ ਲਾਂ ਹੈ, ਨੇਬੇਰਾ ਇਕੱਠਾ ਹੀ ਬੋਲਣਾ ਹੈ। ਰਹਾਉ। ਹੱਜ ਕਾਬੈ ਜਾਉ ਨਾ ਤੀਰਥ ਪੂਜਾ। ਹੱਜ ਕਸ ਕੇ ਬੋਲਣਾ ਹੈ, ਪੂਜਾ ਪੋਲਾ ਬੋਲਣਾ ਹੈ। ਏਕੋ ਸੇਵੀ ਅਵਰ ਨਾ ਦੂਜਾ, ਪੂਜਾ ਕਰੋ ਨਾ ਨਿਵਾਜ ਗੁਜ਼ਾਰੋ। ਏਕ ਨਿਰੰਕਾਰ ਲੈ ਹਿਰਦੈ ਨਮਸਕਾਰੋ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਹ ਰਾਮ ਕੇ ਪਿੰਡ ਪ੍ਰਾਨ। ਕਹੋ ਕਬੀਰ ਇਹੋ ਕੀਆ ਵਖਾਨਾ, ਗੁਰ ਪੀਰ ਮਿਲ ਖੁਦ ਖਸਮ ਪਛਾਨਾ।
ਭੈਰਵ ਮਹੱਲਾ ਪੰਜਵਾ। 10 ਮਿਰਗੀ ਸਹਜੇ ਬੰਦ ਆਨੀ।
ਹਾਂ, ਬੰਦਿਆਨੀ ਨਹੀਂ ਕਹਿਣਾ ਪਾਠ, ਬੰਦ ਆਨੀ। ਇਹ ਸੰਬੰਧਕ ਪਾਠ ਹੈ। 10 ਮਿਰਗੀ ਸਹਜੇ ਬੰਦ ਆਨੀ।
ਪਾਂਚ ਮਿਰਗ ਬੇਧੇ ਸਿਵ ਕੀ ਬਾਨੀ। ਸੰਤ ਸੰਗ ਲੈ ਚੜਿਓ ਸਿਕਾਰ। ਮ੍ਰਿਗ ਪਕਰੇ ਬਿਨ ਘੋਰ ਹਥਿਆਰ। ਰਹਾਉ। ਅਖੀਰ ਬਿਰਤ
ਆਖ ਮੇਰੇ ਕੋ ਪਕਰੇ।
ਮ੍ਰਿਗ ਪਕਰੇ ਬਿਨ ਘੋਰ ਹਥਿਆਰ, ਬਿਨ ਘੋਰ ਹਥਿਆਰ।
ਰਹਾਉ। ਅਖੀਰ ਬਿਰਤ ਬਾਹਰ ਆਇਓ ਧਾਇ। ਇਹਰਾ ਪਾਇਓ।
ਹਾਂ, ਆਖੇਰ ਬਿਰਤ ਬਾਹਰ ਆਇਓ ਧਾਇ।
ਅਹੇਰਾ ਪਾਇਓ ਘਰ ਕੈ ਗਾਇ। ਮ੍ਰਿਗ ਪਕਰੇ ਘਰ ਆਣੇ ਹਾਟ।
ਮ੍ਰਿਗ ਪਕਰੇ ਘਰ ਆਣੇ ਹਾਟ।
ਚੋਖ ਚੋਖ ਲੈ ਗਏ ਬਾਂਡੇ ਬਾਟ। ਇਹੋ ਅਹੇਰਾ ਕੀਨੋ ਦਾਨ। ਨਾਨਕ ਕੈ ਘਰ ਕੇਵਲ ਨਾਮ।
ਭੈਰੋ ਮਹੱਲਾ ਪੰਜਵਾ। ਜੇ ਸੋ ਲੋਚ ਲੋਚ ਖਾਵਾਇਆ।
ਹਾਂ, ਇਹ ਵਿਸਰਾਮ। ਜੇ ਸੋ ਲੋਚ ਲੋਚ, ਇੱਥੇ ਵਿਸਰਾਮ। ਖਾਵਾਇਆ।
ਸਾਕਤ ਹਰ ਹਰ ਚੀਤ ਨ ਆਇਆ।
ਸਾਕਤ ਪਦ ਤੇ ਵਿਸਰਾਮ ਲਾਉਣਾ ਹੈ। ਸਾਕਤ ਹਰ ਹਰ ਚੀਤ ਨ ਆਇਆ।
ਸੰਤ ਜਨਾ ਕੀ ਲੇਹੁ ਮਤੇ।
ਮੱਤੇ, ਸੰਤ ਜਨਾ ਕੀ ਲੇਹੁ ਮੱਤੇ।
ਸਾਧ ਸੰਗ ਪਾਵਹੁ ਪਰਮ ਗਤੇ।
ਸਾਧ ਸੰਗ, ਵਿਸਰਾਮ ਲਾ ਦੋ। ਸਾਧ ਸੰਗ ਪਾਵਹੁ ਪਰਮ ਗਤੇ।
ਸਾਧ ਸੰਗ ਪਾਵਹੁ ਪਰਮ ਗਤੇ।
ਗਤੇ ਪੋਲਾ ਬੋਲਣਾ ਇਹਨੂੰ, ਇਸ ਨੂੰ ਗੱਤੇ ਨਹੀਂ ਕਹਿਣਾ।
ਰਹਾਉ। ਪਾਥਰ ਕੋ ਬਹੁ ਨੀਰ ਪਵਾਇਆ, ਨਹਿ ਭੀਗੈ ਅਧਿਕ ਸੂਕਾਇਆ। ਖਾਟ ਸ਼ਾਸਤਰ ਮੂਰਖੈ ਸੁਨਾਇਆ।
ਸੁਕਾਇਆ।
ਜੈਸੇ ਜੈਸੇ ਦਹਿ ਦਿਸ ਪਵਨ ਚੁਲਾਇਆ।
ਦਹਿ ਦਿਸ।
ਬਿਨ ਕਾਨ ਖਲਹਾਨ ਜੈਸੇ ਗਾਹ ਨ ਪਾਇਆ।
ਹਾਏ ਪਾਠ ਬਿਨ ਕਣ ਖਲਹਾਨ, ਬਿਨ ਕਣ ਇੱਥੇ ਠਮਕ, ਖਲਹਾਨ ਇੱਥੇ ਵਿਸਰਾਮ ਹੈ। ਜੈਸੇ ਗਾਹ ਨਾ ਪਾਇਆ, ਇਹ ਗਾਹਨ ਇਕੱਠਾ ਪਾਠ ਪਦਛੇਦ ਪੋਥੀਆਂ 'ਚ ਛਪਿਆ ਹੋਇਆ ਹੈ, ਪਰ ਸੰਪਰਦਾ ਦੇ ਵਿੱਚ ਇਹ ਪਾਠ ਵੱਖਰਾ ਕਰਾਇਆ ਜਾਂਦਾ ਹੈ, ਜੈਸੀ ਗਾਹ ਨਾ ਪਾਇਆ।
ਤਿਉ ਸਾਕਤ ਤੇ ਕੋ ਨ ਬਰਸਾਇਆ।
ਹਾਂਜੀ, ਇਹ ਵੀ ਬਰਾ ਸਾਇਆ ਉਚਾਰਨ ਕਰਨਾ ਹੈ। ਜਿਨ੍ਹਾਂ ਪਾਠੀ ਸਿੰਘਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ, ਉਹ ਬਰਸਾਇਆ ਹੀ ਕਹਿ ਜਾਂਦੇ ਹਨ, ਇੱਕ ਕੰਨਾਂ ਵਿੱਚ ਛੱਡ ਹੀ ਦਿੰਦੇ ਨੇ। ਇਸ ਕਰਕੇ ਧਿਆਨ ਨਾਲ ਬੋਲਣਾ ਹੈ। ਤੇ ਉਹ ਸਾਕਤ ਤੇ ਇੱਥੇ ਵਿਸਰਾਮ ਹੈ, ਕੋ ਨਾ ਬਰਾ ਸਾਇਆ ਇਕੱਠਾ ਬੋਲਣਾ ਹੈ। ਬਰਾ ਸਾਇਆ ਵੱਖਰਾ ਵੀ ਨਹੀਂ ਕਹਿਣਾ, ਇਕੱਠਾ ਤੇਜ਼ੀ ਨਾਲ ਬੋਲਣਾ ਹੈ, ਬਰਾ ਸਾਇਆ।
ਤਿਉ ਸਾਕਤ ਤੇ ਕੋ ਨ ਬਰਸਾਇਆ, ਤਿਤ ਹੀ ਲਾਗਾ ਜਿਤ ਕੋ ਲਾਇਆ।
ਜਿਤ
ਕਹੁ ਨਾਨਕ ਪ੍ਰਭ ਬਣਤ ਬਣਾਇਆ।
ਤੇਤ ਹੀ ਲਾਗਾ ਜੇਤ ਕੋ ਲਾਇਆ, ਕਹੋ ਨਾਨਕ ਪ੍ਰਭ ਬਣਤ ਬਣਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।